ਜੇ ਖਰੀ ਨਿੰਦਿਆ ਫਿਰ ਬਹੁਤ ਜ਼ਿਆਦਾ ਪਿਆਰੀ ਹੈ।
ਅੱਛਾ, ਵਾਕਈ ਮਰ ਕੇ ਵੀ ਉਹ ਕਮੀ ਸਾਡੀ ਠੀਕ ਹੈ ਦੱਸ ਰਿਹਾ।
ਜੇ ਵਾਕਈ ਉਹ ਸਾਡੇ 'ਚ ਕਮੀ ਹੈ, ਵਾਕਈ ਜੇ ਉਹ ਕਮੀ ਦੱਸ ਰਿਹਾ ਸਾਡੀ, ਨਿੰਦਕ ਹਮਾਰੇ ਕੱਪੜੇ ਤੋਂ ਤਾਂ ਹੀ ਤਾਂ ਹੈ ਨਾ, ਨਿੰਦਕ ਹਮਾਰਾ ਜੀਵਨ ਲੋੜ, ਜੀਵਨ ਲੋੜੇ ਨਿੰਦਕ, ਸਾਡੀ ਕਮੀ ਦੱਸ ਰਿਹਾ, ਜੀਵਨ ਲੋੜੇ ਹੈ।
ਉਹ ਨਿੰਦਾ ਬਾਪ ਨਿੰਦਾ ਮੈਂ ਤਾਰੀ ਹੈ,
ਚੋਰ ਨੂੰ ਚੋਰ ਕਹਿ ਦੇਣਾ ਨਿੰਦਿਆ ਹੀ ਹੋਈ ਫਿਰ।
ਹੈ
ਚੋਰ ਨੂੰ ਚੋਰ ਕਹਿ ਦੇਣਾ ਜੀ,
ਨਿੰਦਿਆ ਨਹੀਂ ਹੋਈ, ਸੱਚ ਬੋਲਿਆ ਹੈ।
ਉਹ ਨਹੀਂ, ਉਹ ਤਾਂ ਸੱਚ ਆ।
ਸੱਚ ਬੋਲੇ।
ਸੱਚ ਬੋਲਣਾ ਨਿੰਦਿਆ ਨਹੀਂ ਹੁੰਦੀ।
ਪਰ ਉਹਦੇ ਹਿਸਾਬ ਨਾਲ ਤਾਂ ਉਹਨੂੰ ਫਿਰ ਨਿੰਦਿਆ ਲੱਗੀ।
ਉਹਨੂੰ ਲੱਗਦੀ ਹੈ ਇਹ ਗੱਲ ਨਹੀਂ ਹੈ, ਕਾਨੂੰਨ ਕੀ ਕਹਿੰਦਾ ਨਿੰਦਿਆ ਨਹੀਂ ਹੈ, ਸੱਚ ਹੈ।
ਹੂੰ।
ਚੋਰ ਨੂੰ ਸਾਧ ਕਹਿਣਾ ਸੱਚ ਦੀ ਨਿੰਦਿਆ,
ਚੋਰ ਨੂੰ ਸਾਧ ਕਹਿਣਾ ਨਿੰਦਾ।
ਹੂੰ।
ਸਾਧ ਦੀ ਨਿੰਦਿਆ,
ਹਾਂ, ਸਾਧ ਨੂੰ ਚੋਰ ਕਹਿਣਾ ਨਿੰਦਿਆ ਜਾ ਗਿਆ।
ਹੂੰ।
ਸਾਧ ਨੂੰ ਚੋਰ ਕਹਿਣਾ ਨਿੰਦਿਆ,
ਫੁੱਲ ਨੂੰ ਫੁੱਲ, ਕੰਡੇ ਨੂੰ ਕੰਡਾ ਕਹਿਣਾ ਕੋਈ ਨਿੰਦਿਆ ਨਹੀਂ।
ਸੱਚ ਹੈ ਉਹ ਤਾਂ,
ਉਹਦਾ ਸੱਚ ਬੋਲਣਾ, ਉਹਦਾ
ਜੋ
ਹਾਂ, ਉਹ
ਸੱਚ ਹੈ,
ਹੈ ਉਹ ਤਾਂ ਹੈ ਹੀ।
ਤਾਂ ਸੱਚ ਆ।
ਉਹ ਤਾਂ ਸੱਚ ਹੈ।
ਉਹਦਾ ਸੱਚ ਹੈ।
ਸੱਚ ਬੋਲਣਾ Gurbani ਨੇ ਨਹੀਂ ਤਾਂ Gurbani ਸਭ ਤੋਂ ਜ਼ਿਆਦਾ ਨਿੰਦਿਆ Gurbani ਕਰਦੀ ਹੈ, ਫਿਰ
ਹੂੰ।
ਹੂੰ।
ਨਿੰਦਿਆ ਨਹੀਂ ਹੈ। ਨਿੰਦਿਆ ਅਗਲੇ ਦੇ ਜੇ ਔਗਣ ਨੇ ਉਹਨਾਂ ਨੂੰ ਵਧਾ ਚੜਾ ਕੇ ਕਹਿਣਾ, ਗੁਣਾਂ ਨੂੰ ਲੁਕੋ ਲੈਣਾ, ਇਹ ਵੀ ਨਿੰਦਿਆ,
ਹੂੰ, ਮਸਾਲਾ ਲਾ ਕੇ ਵੇਚਣਾ।
ਹੂੰ।
ਇਹ ਵੀ ਨਿੰਦਿਆ।
ਮੂੰਹ ਮੂੰਹ ਕਹਿਣਾ ਨਹੀਂ ਗੱਲ ਵਧਾ ਚੜਾ ਕੇ
ਉਹ ਜਿੰਨੇ ਉਹ ਜੇ ਗੁਣ ਉਹ ਵੀ ਦੱਸ ਦਿਓ, ਜੇ ਔਗਣ ਕੋਈ ਉਹ ਵੀ ਦੱਸ ਦਿਓ, ਸੰਤੁਲਿਤ ਗੱਲ ਕਰ ਦਿਓ, ਫਿਰ ਨਹੀਂ
ਸੁਣ। ਆ ਕੁੱਤੇ ਦਾ ਗੁਣ ਵੀ ਦੱਸਤਾ, ਕੁੱਤੇ ਦਾ ਔਗਣ ਵੀ ਦੱਸਤਾ।
ਔਗਣ ਵੀ ਦੱਸ ਦਿਓ, ਗੁਣ ਵੀ ਦੱਸ ਦਿਓ, ਫਿਰ ਨਹੀਂ। ਕਿਸੇ ਆਦਮੀ ਦੇ ਮੂੰਹ ਤੇ ਵੀ ਜੇ ਕਹੇ ਵੀ ਭਾਈ ਹੈ ਤਾਂ ਵਧੀਆ ਆਦਮੀ ਆ ਵੀ, ਪਰ ਆ ਵੀ ਕਰ ਲੈਂਦਾ ਦਵਾ, ਜੇ ਛੱਡ ਦੇਵੇ ਹੋਰ ਵਧੀਆ ਹੋ ਜਾਵੇ ਤਾਂ ਉਹ ਕੁਝ ਨਹੀਂ ਕਹਿੰਦਾ, ਕਹੂਗਾ ਕੁਝ ਵੀ ਸਮਾਂ ਹੋਰ ਵਧੀਆ ਹੋਵੇ,
ਆ ਬਾਕੀ ਜਿਹੜੀਆਂ ਸਾਡੀਆਂ ਗੱਲਾਂ ਠੀਕ ਆ, ਆਹ ਗੱਲ ਮਾੜੀ ਆ।
ਹੋਰ ਵਧੀਆ ਹੋ ਜਾਵੇ, ਹੋਰ ਇੱਜ਼ਤ ਵੱਧ ਜਾਵੇ ਇਹਦੀ, ਤਾਂ ਉਹਨੂੰ ਮਾੜੀ ਨਹੀਂ ਲੱਗਦੀ। ਆਪਾਂ ਗੱਲ ਉਹਨੂੰ ਕਹਿ ਦਿੱਤੀ ਕਿ ਉਹਨੂੰ ਇੱਕ ਸਲਾਹ ਦਿੱਤੀ ਹੈ ਨੇਕ, ਨੇਕ ਸਲਾਹ ਬੁਰੀ ਨਹੀਂ ਲੱਗਦੀ, ਬੁਰੀ ਲੱਗੂਗੀ ਕਿਸੇ ਬਿਰਲੇ ਨੂੰ।
ਹੂੰ।
ਭਲੀ ਕਹੀ ਬੁਰੀ ਲੱਗੀ, ਐਸੇ ਵੀ ਲੋਕ ਹੈ ਜਿਹਨਾਂ ਨੂੰ ਭਲੀ ਕਹੀ ਬੁਰੀ ਲੱਗ ਜਾਂਦੀ ਹੈ, ਪਰ ਜਿਹੜਾ ਸਿਆਣਾ ਆਦਮੀ ਉਹਨੂੰ ਭਲੀ ਕਹੀ ਬੁਰੀ ਨਹੀਂ ਲੱਗਦੀ।
ਹੂੰ।
ਇਹ ਅਸਲ 'ਚ ਨਿੰਦਕ ਲਫ਼ਜ਼ ਵੀ ਜਿਹੜਾ ਕਈ ਅਰਥਾਂ ਮਤਲਬ ਕਿ ਜਦੋਂ ਉੱਥੇ ਕਿਹਾ ਵੀ ਲੋਕ ਹੀ ਨਿੰਦੇ ਬਪੜਾ ਜਿਨਮਾ ਨਹੀਂ ਗਿਆਨ, ਇਹਦਾ ਮਤਲਬ ਗਿਆਨ ਚਾਹੀਦਾ ਨਿੰਦਾ ਕਰਨ ਨੂੰ, ਤਾਂ ਨੁਕਤਾ ਚੀਨੀ ਵੀ ਕਹਿ ਸਕਦੇ ਆਪਾਂ।
ਕੌਣ
ਨੁਕਤਾ ਜੇ ਕਹਿੰਦੇ ਲੋਕ ਕੀ ਨਿੰਦੇ ਬਪੜਾ ਜਿਨ ਮਨ ਨਹੀਂ ਗਿਆਨ,
ਭਾਈ ਨੁਕਸ ਦੱਸੂ, ਗਿਆਨਵਾਨ ਆਦਮੀ ਦੱਸੂ।
ਨੁਕਸ। ਹਾਂ ਹਾਂ ਹਾਂ, ਗਿਆਨਵਾਨ ਦੱਸੋ ਨੁਕਸ।
ਹੂੰ।
ਜੇ ਅਸੀਂ ਨੁਕਸ ਨੂੰ ਨਿੰਦਾ ਕਹਿੰਦੇ ਹਾਂ, ਚਲੋ ਲੋਕ ਦੁਨਿਆਵੀ ਦੁਨਿਆਵੀ ਲੋਕ ਕਹਿੰਦੇ ਨੇ ਅਸੀਂ ਨੁਕਸ ਦੱਸਣਾ ਦੂਏ ਦਾ ਨਿੰਦਿਆ ਨਹੀਂ ਹੁੰਦੀ। ਵੀ ਤੇਰੇ ਭਾਈ ਪਿੱਛੇ ਛਿੱਟਾ ਪਿਆ ਹੋਇਆ ਕੱਪੜੇ ਤੇ,
ਹਾਂ,
ਹੂੰ।
ਤੈਨੂੰ ਨਹੀਂ ਦਿਖਿਆ, ਇਹ ਰੰਗ ਡੁੱਲਿਆ ਹੋਇਆ, ਤੈਂ ਪਾ ਲਿਆ ਨਹੀਂ ਤਾਂ ਦੇਖਿਆ, ਇਹ ਕੋਈ ਨਿੰਦਿਆ ਥੋੜੀ ਹੈ।
ਆਹ ਦੱਸਿਆ ਤਾਂ ਨੁਕਸ ਹੈ।
ਜਾਂ ਪੱਲਾ ਫਟ ਗਿਆ ਕਿਤੇ ਫਸ ਕੇ, ਇਹ ਕੋਈ ਨਿੰਦਿਆ ਥੋੜੀ ਹੈ।
ਅਸਲ 'ਚ ਨੁਕਸ ਨੂੰ ਨਿੰਦਾ ਕਹਿਣ ਲੱਗ ਗਏ ਉੱਥੇ, ਪੋਜ਼ੀਟਿਵ ਸੀ ਉਹ ਨਿੰਦਾ।
ਭਾਈ ਨੁਕਸ ਜ਼ਿਆਦਾ ਇਹਨਾਂ ਅਠਾਈ ਨੁਕਸ ਜਿਹਨੇ ਫੂਟੇ ਛੇ ਹਜ਼ਾਰ ਸੀ, ਉਹ ਕਹਿੰਦੇ ਸਾਡੇ ਜੇ ਨਾ ਕਹੋ ਛੇ,
ਇਹ ਨਾ
ਹੂੰ।
ਜੋ ਮਾਈ ਕਹਿੰਦੀ ਇਹ ਨਾ ਕਹੋ, ਇੱਥੇ ਇਹਨਾਂ ਦੀ ਉਹ ਹੈ ਮਤਲਬ ਹੈ ਇਹ ਵਪਾਰ ਹੈ, ਧੰਦਾ ਨਾ ਕਹੋ।
ਸੁਰ ਸਿੰਘ ਹਾਂਜੀ ਹਾਂ
ਛਾਉਣੀ ਵਾਲਿਆਂ ਦਾ ਵੀ ਧੰਦਾ, ਵੀ ਇਹ ਧੰਦਾ ਲੋ, ਅਸੀਂ ਤਾਂ ਧਰਮ ਨੂੰ ਧੰਦਾ ਬਣਾ ਲਿਆ।
ਹਾਂ ਹੂੰ
ਮੈਂ ਕਹਿ ਦਿੰਦਾ, ਉਹ ਕਹਿੰਦੀ ਇਹ ਨਾ ਕਹੋ, ਇਹ ਗੁੱਸਾ ਕਰਦੇ। ਮੈਂ ਕਰਨ ਕਰਨ ਗੁੱਸਾ ਨਾ, ਧੰਦਾ ਛੱਡ ਦੇਣ ਫਿਰ। Gurbani ਕਹਿੰਦੀ ਹੈ ਤੁਹਾਨੂੰ ਧੰਦਾ, ਤੇ Guru ਬੋਲਣ ਤੇ ਹਟ ਜਵੇ, ਅਸੀਂ ਅਸੀਂ ਕਹਿਣਾ ਛੱਡ ਦਈਏ Gurbani. ਇਹ ਧੰਦਾ ਨਾ ਛੱਡਣ ਧਰਮ ਨੂੰ, ਅਸੀਂ ਕਹਿਣਾ ਛੱਡ ਦਈਏ, ਇਹ ਗੱਲ ਨਹੀਂ ਬਣਨੀ।
ਤਾਂ ਹੀ ਉਹ ਜਦੋਂ ਕਹਿੰਦਾ ਜਿਹੜੀ ਵੀ ਸਾਰਥਕ ਆਲੋਚਨਾ, ਹੁਣ ਆਲੋਚਨਾ ਵੀ ਹੈ ਕਿ ਸਾਰਥਕ ਆਲੋਚਨਾ ਗਈ
ਸਾਰਥ ਆਲੋਚਨਾ ਨੂੰ ਤਾਂ ਸਾਰੇ ਮਿਨਿਸਟਰ, ਪ੍ਰਾਈਮ ਮਿਨਿਸਟਰ, ਰਾਸ਼ਟਰਪਤੀ ਸਾਰੇ ਅਲਾਊਡ ਹੈ, ਕਾਨੂੰਨੀ ਅਲਾਊਡ ਹੈ, ਇਹ ਕਾਨੂੰਨੀ ਤੌਰ ਤੇ ਅਲਾਊਡ ਹੈ, ਹੋਣੀ ਵੀ ਚਾਹੀਦੀ ਹੈ।
ਅਲਾਊਡ ਆ ਵੀ ਸਾਰਥਕ ਆਲੋਚਨਾ ਕਰੋ, ਉਹ ਤਾਂ ਕਹਿੰਦੇ ਨੇ ਹਾਂ ਅਲਾਊਡ ਆ। ਹਾਂ
ਇਹ ਤਾਂ ਹੀ ਮੈਂ ਕਹਿਣਾ ਵੀ ਆਹ ਜਿਹੜਾ ਸਮਾਂ ਨਾ, ਇਹ ਸਾਡੇ ਹੱਕ 'ਚ ਹੈ, ਅਲਾਊਡ ਹੈ। ਇਹ ਜਾਇਜ਼ ਜਿਹੜੀ ਗੱਲ ਹੈ ਅਲਾਊਡ ਹੈ, ਜੇ ਅਸੀਂ ਉਹਨੂੰ ਸਾਬਤ ਕਰ ਸਕਦੇ ਹਾਂ ਸੱਚ ਹੈ, ਫਿਰ ਅਲਾਊਡ ਹੈ।
ਹੂੰ ਹਾਂ
ਜੇ ਉਹ ਕਹੇ ਵੀ ਮੈਨੂੰ ਝੂਠ ਹੈ, ਫਿਰ ਜੇ ਉਹ ਕਹੇ ਝੂਠ ਹੈ, ਫਿਰ ਆਉਂਦਾ ਕਾਨੂੰਨ ਦੇ।
ਫੇਰ ਕਾਨੂੰਨ ਦੀ ਰੇਂਜ ਵਿੱਚ ਆਉਂਦਾ ਉਹ ਜੇ।
ਝੂਠ ਹੈ, ਤੁਸੀਂ ਪ੍ਰੂਫ ਨਹੀਂ ਕਰ ਸਕਦੇ, ਫਿਰ ਤਾਂ ਤੁਸੀਂ ਕਸੂਰਵਾਰ ਹੈਗੇ।
ਫਿਰ ਤਾਂ ਫਸਿਆਂਗੇ।